ਕਰਦਾ ਅਹ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ, ਉਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ। ਤੇ ਮੈਂ ਬੇਨਤੀ ਕਰਦਾ ਸਾਰੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਸਾਡਾ ਵੀ ਦਲ ਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ। ਆਪਾਂ ਦ- ਅਹ ਵਹੀਰਾ ਸਮੇਤ ਜਿਹੜਾ ਆਪਣੇ ਉੱਥੇ ਅਹ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਅ, ਰੱਖਿਆ ਪ੍ਰੋਗਰਾਮ, ਇਹ ਅਸੀਂ ਕਦੇ ਵੀ ਨਹੀਂ ਹੋਣ ਦਿਆਂਗੇ। ਤੇ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਦੇ ਫੈਸਲੇ ਜਿਹੜੇ ਆ, ਉਹਨਾਂ ਨੂੰ ਬਹਾਲ ਕਰਨ ਦੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ। ਜੇ ਸ਼੍ਰੋਮਣੀ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ, ਉਹਦੇ ਤੇ ਅਸੀਂ ਕਾਇਮ ਆ। ਤੇ ਕੱਲ ਨੂੰ ਜਿਹੜਾ ਅ, ਜ- ਉੱਥੇ ਅ, ਜਿਹੜਾ ਤਾਜਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ, ਉਹ ਬਿਲਕੁਲ ਅ, ਜਿਹੜੀ ਮਰਿਆਦਾ ਦੇ ਉਲਟ ਹੈ, ਇਹ ਨਹੀਂ ਹੋਣ ਦਿਆਂਗੇ। ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ, ਜਦੋਂ ਆਰਮੀ ਗੁਰੂ ਦੀ ਇਹ ਲਾਡਲੀ ਫੌਜ ਹੈ ਨਿਹੰਗ ਸਿੰਘ ਫੌਜਾਂ।